ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਪਣਾ ਨਵਾਂ ਸਫ਼ਰ ਸ਼ੁਰੂ ਹੋਣ ਲੱਗਿਆ ਲਾਹੌਲ ਸਪੀਤੀ ਦਾ, ਤੇ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆਪਣੀਆਂ ਵੀਡੀਓ ਦੇਖਿਓ, ਤੇ ਇੱਕ ਦੋ ਦਿਨਾਂ ਤੋਂ ਆਪਾਂ ਸਫ਼ਰ ਸ਼ੁਰੂ ਹੋ ਜਾਣਾ ਆਪਣਾ YouTube ਤੇ। ਤੇ ਆਪਾਂ ਇੱਥੋਂ ਕੁ ਜਿਹਾ ਪੁਲ ਜੇ ਤੋਂ ਸ਼ੁਰੂ ਕਰਨ ਲੱਗੇ ਆ, ਅੱਗੇ ਵੀ ਆਪਾਂ ਇੱਥੋਂ ਹੀ ਕਰਦੇ ਹੁੰਨੇ ਆ ਆਹ ਪੁਲ ਤੋਂ, ਕਿਉਂਕਿ ਸ਼ਹਿਰ ਜਿਹਾ ਲੰਘ ਕੇ ਕਰਦੇ ਹੁੰਦੇ ਆ, ਸ਼ਹਿਰ 'ਚ ਰਸ਼ ਬਹੁਤ ਹੁੰਦਾ, ਟ੍ਰੈਫਿਕ ਬਹੁਤ ਹੁੰਦੀ ਆ। ਤੇ ਅੱਜ ਦੀ ਵੀਡੀਓ ਆਪਾਂ ਥੋੜ੍ਹੀ ਜਿਹੀ ਬਣਾਵਾਂਗੇ। ਅੱਜ ਆਪਣਾ ਟੀਚਾ ਚੰਡੀਗੜ੍ਹ ਤੋਂ ਪਹਿਲਾਂ ਚੰਡੀਗੜ੍ਹ ਦੇ ਨੇੜੇ ਤੇੜੇ ਪਹੁੰਚਣ ਦਾ ਗੁਰੂ ਘਰ ਦੇ ਵਿੱਚ, ਤੇ ਕੱਲ੍ਹ ਤੋਂ ਫਿਰ ਆਪਣਾ ਉੱਥੋਂ ਸਫ਼ਰ ਸ਼ੁਰੂ ਹੋ ਜੂ, ਕੱਲ੍ਹ ਤੋਂ ਲੰਬੀ ਵੀਡੀਓ ਪਾਇਆ ਕਰਾਂਗੇ। ਤੇ ਚਲੋ ਜੀ, ਹੁਣ ਆਪਾਂ ਸਾਹਨੇਵਾਲ ਤੋਂ ਪਿੱਛੇ ਵਾਲੇ ਪੁਲ ਤੇ ਖੜ੍ਹੇ ਆ। ਹਮੇਸ਼ਾ ਆਪਾਂ ਇੱਥੋਂ ਹੀ ਵੀਡੀਓ ਸ਼ੁਰੂ ਕਰਦੇ ਆ, ਅੱਗੇ ਵੀ ਜਿਹੜੇ ਸਫ਼ਰ ਕਰੇ ਨੇ, ਸਾਈਕਲ ਤੇ ਕਰੇ ਨੇ, ਉਹ ਇੱਥੋਂ ਹੀ ਸ਼ੁਰੂ ਕਰੇ ਨੇ। ਤੇ ਚਲੋ ਜੀ, ਹੁਣ ਮਿਲਦੇ ਆ ਆਪਾਂ ਅੱਗੇ ਜਾ ਕੇ। ਆ ਤੁਹਾਨੂੰ ਸਾਈਕਲ ਦਿਖਾ ਦਿੰਦੇ ਆ ਇੱਕ ਵਾਰ। ਆਹ ਦੇਖੋ ਪਿਆਰਿਓ, ਆਹ ਇੱਕ ਮੂਹਰੇ ਬੈਗ ਆ, ਮੈਂ ਪਲੇਟ ਬਣਵਾਈ ਸੀ, ਇਹ ਥੋੜ੍ਹੀ ਜਿਹੀ ਬੈਗ ਨਾਲ ਲੁੱਕ ਗਈ, ਇਹਨੂੰ ਸੈੱਟ ਕਰਦੇ ਆ। ਆਹ ਨਿਸ਼ਾਨ ਸਾਹਿਬ ਲਾ ਲਿਆ, ਤੇ ਆਹ ਲਾਈਟਾਂ ਲੂਟਾਂ ਨੇ ਆਪਣਾ ਛੋਟੀਆਂ ਮੋਟੀਆਂ, ਤੇ ਜਿਵੇਂ ਰਾਤ ਰੂਤ ਕਈ ਵਾਰ ਪੈ ਜਾਂਦੀ ਹੈਗੀ, ਇੰਡੀਕੇਟਰ ਜੇ ਨੇ। ਤੇ ਇੱਕ ਆਹ ਬੈਗ ਆਗਾ, ਤੇ ਬਾਕੀ ਆਹ ਜਿਹੜੇ ਬੈਗ ਨੇ ਇਹ ਆਨਲਾਈਨ ਮੰਗਾਏ ਨੇ ਮੈਂ, ਇਹ ਥੋੜ੍ਹਾ ਮੋਟਾ ਪਾਣੀ ਪੂਣੀ ਇਹਨਾਂ 'ਚ ਅੰਦਰ ਪੈਂਦਾ ਨਹੀਂ। ਆਹ ਚੱਕਰਵਰਤੀ ਫੌਜ ਨਿਹੰਗ ਸਿੰਘ budha dall punjab ਭਾਰਤ ਵਿਸ਼ਵ, ਆਹ ਆਪਣੇ ਚੈਨਲ ਦਾ ਨਾਮ ਆ। ਤੇ ਪੁਰਾਣੀਆਂ ਵੀਡੀਓ ਵੀ ਪਈਆਂ ਨੇ, ਉਹ ਵੀ ਦੇਖ ਲਿਓ। ਆਹ ਟਾਇਰ ਲੈ ਲੈ ਲਿਆ ਨਾਲ ਐਕਸਟਰਾ, ਪੰਪ ਤਾਂ ਚਾਹੀਦਾ ਹੀ ਚਾਹੀਦਾ ਗਾ, ਟਿਊਬਾਂ ਲੈ ਲਈਆਂ ਦੋ ਆਪਾਂ। ਤੇ ਬਸ ਹੌਲੀ ਹੌਲੀ ਜਾਈ ਜਾਂਦੇ ਆਗੇ। ਉਹ ਉਧਰਲੇ ਪਾਸੇ ਆਪਣਾ ਸਮਾਨ ਆ, ਕੱਪੜਾ ਲੀੜਾ, ਇਧਰਲੇ ਪਾਸੇ ਆਪਣਾ ਖਾਣ ਪੀਣ ਦਾ ਚੁੱਲ੍ਹਾ ਚੌਂਕਾ ਤੇ ਮਾੜਾ ਮੋਟਾ ਖਾਣ ਪੀਣ ਦਾ ਸਮਾਨ ਆ। ਚਲੋ ਜੀ ਸੰਗਤੋ, ਹੁਣ ਮਿਲਦੇ ਆ ਅੱਗੇ ਜਾ ਕੇ। ਲਓ ਪਿਆਰਿਓ, ਸਾਹਨੇਵਾਲ ਟੱਪ ਗਏ ਆਪਾਂ ਹੁਣ, ਤੇ ਉਹ ਜਿਹੜੀਆਂ ਨਹਿਰਾਂ ਜਿਹੀਆਂ ਆਉਂਦੀਆਂ ਤਿੰਨ ਚਾਰ, ਉਹ ਨਹਿਰਾਂ ਤੋਂ ਪਿੱਛੇ ਆ ਥੋੜ੍ਹਾ ਜਿਹਾ। ਆਹ ਗੁਰੂ ਘਰ ਕੋਲ ਪਹੁੰਚ ਗਏ। ਬਹੁਤ ਰਮਣੀਕ ਆ ਇਹ ਗੁਰੂ ਘਰ। ਸਰਦੀਆਂ ਦੇ ਵਿੱਚ ਨਾ ਇੱਥੇ ਆਹ ਜਿਹੜੀ ਨਦੀ ਦਾ ਹੁਣ ਪਾਣੀ ਘਸਮੈਲਾ ਜਿਹਾ, ਉਦੋਂ ਨੀਲਾ ਜਿਹਾ ਹੁੰਦਾ ਸਾਫ਼ ਪਾਣੀ, ਉਦੋਂ ਜਿਹੜਾ ਆਹ ਪਾਰਕ ਬਣਿਆ, ਇੱਥੇ ਬਹਿਣ ਦਾ ਬੜਾ ਆਨੰਦ ਆਉਂਦਾ, ਬੜਾ ਆਨੰਦ ਆਉਂਦਾ। ਸ਼ਾਮ ਦੇ ਟਾਈਮ ਬਾਣੀ ਚੱਲਦੀ ਹੁੰਦੀ ਆ, ਬੰਦਾ ਇੱਥੇ ਬਹਿ ਜੇ, ਚਾਹੇ ਇੱਧਰ ਨੂੰ ਲੱਤਾਂ ਲਮਕਾ ਕੇ ਬਹਿ ਜੇ ਨਦੀ ਦੇ ਵਿੱਚ, ਬੜਾ ਆਨੰਦ ਆਉਂਦਾ ਉਰੇ। ਇਹ ਥੋੜ੍ਹਾ ਜਿਹਾ ਪਿੱਛੇ ਆ, ਸਾਹਨੇਵਾਲ ਵਾਲੀ ਪੁਲੀ ਤੋਂ ਅੱਗੇ ਆ, ਤੇ ਉਹ ਦੋਰਾਹੇ ਵਾਲੀਆਂ ਜਿਹੜੀਆਂ ਨਹਿਰਾਂ ਪਾੜਦੀਆਂ ਉਹ ਤੋਂ ਥੋੜ੍ਹਾ ਜਿਹਾ ਪਿੱਛੇ ਆ। ਆ ਲਓ ਪਿਆਰਿਓ, ਆਪਾਂ ਪਹੁੰਚ ਗਏ ਜਿੱਥੋਂ ਨਹਿਰਾਂ ਪਾੜਦੀਆਂ ਨੇ। ਆਹ ਦੇਖੋ, ਉਹ ਪਿੱਛੇ ਨਹਿਰ, ਇੱਥੋਂ ਨਹਿਰਾਂ ਪਾੜਦੀਆਂ ਜਿਹੜੀਆਂ ਦੋਰਾਹੇ ਵਾਲੀਆਂ ਕਿੰਨੀਆਂ ਸਾਰੀਆਂ। ਆਹ ਪਿੱਛੇ ਆਪਣੀ ਪੱਖੋਵਾਲ ਵਾਲੀ ਨਹਿਰ ਆ ਜਿਹੜੀ ਆ ਪਿੱਛੇ ਜਾ ਰਹੀ ਹੈਗੀ, ਇਹਦੇ ਉੱਤੇ ਖੜ੍ਹੇ ਆ ਹੁਣ ਪੁਲ ਦੇ ਉੱਤੇ ਆਪਾਂ।
ਬਾਈ ਤੋਂ ਹੁਣ ਚੱਲਦੇ ਹਾਂ ਅੱਗੇ ਦੋਰਾਹੇ, ਦੋਰਾਹੇ ਦੋਰਾਹੇ ਤੋਂ ਆਪਾਂ ਸਿੱਧਾ ਫਿਰ ਦਿੱਲੀ ਵਾਲਾ ਰੋਡ ਪੈ ਜਾਣਾ। ਆਹ ਪਿੱਛੋਂ ਆਪਾਂ ਆਏ ਆ, ਦਿੱਲੀ ਵਾਲਾ ਰੋਡ ਪੈ ਕੇ ਫਿਰ ਖੰਨਾ, ਖੰਨੇ ਤੋਂ ਸਰਹੰਦ, ਉਧਰ ਦੀ ਹੋ ਕੇ ਜਾਣਾ ਆਪਾਂ। ਆਹ ਨਹਿਰ ਨਾ ਸਾਰੀ ਦੇਖੋ ਪੱਕੀ ਕਰਤੀ ਇਹਨਾਂ ਨੇ, ਆਹਾ ਕਿਨਾਰੇ ਉਹ ਕਿਨਾਰੇ। ਪੱਕੀ ਕਰਨ ਵੇਲੇ ਜਿੰਨੇ ਸਾਈਡਾਂ ਤੇ ਦਰਖਤ ਦਰੁਖਤ ਸੀ ਸਭ ਪੜਤੇ। ਇਹ ਪੱਕੀ ਦਾ ਹੈ ਨੁਕਸਾਨ ਹੀ ਆ, ਇਹਦਾ ਫਾਇਦਾ ਫੂਦਾ ਨਹੀਂ ਹੈਗਾ ਕੋਈ, ਬਾਹਲਾ ਨੁਕਸਾਨ ਆ ਇਹਦਾ ਪੱਕੀ ਦਾ। ਆਹ ਦੇਖੋ ਪਿਆਰਿਓ, ਕਿੰਨੀ ਭੈੜੀ ਲੱਗਣ ਲੱਗੀ ਨਹਿਰ ਪੱਕੀ ਕਰਕੇ। ਜਦੋਂ ਕੱਚੀ ਸੀ ਕਿੰਨਾ ਆਲੇ ਦੁਆਲੇ ਜੰਗਲ ਫੈਲਿਆ ਹੋਇਆ ਸੀ, ਕਿੰਨਾ ਦਰਖਤ ਸੀਗਾ, ਜਮਾਂ ਹੀ ਗੰਜੀ ਜਿਹੀ ਲੱਗਣ ਲੱਗ ਗਈ ਨਹਿਰ ਦੇਖੋ। ਲਓ ਵੀ ਸੰਗਤੋ, ਆਪਾਂ ਦੋਰਾਹੇ ਪਹੁੰਚ ਗਏ। ਉਹ ਰਹਿ ਗਿਆ ਪੁਲ ਦੋਰਾਹੇ ਦਾ, ਤੇ ਆਹ ਖੜਾ ਆਪਣਾ ਸਾਈਕਲ। ਹੁਣ ਆਪਾਂ ਇੱਧਰ ਨੂੰ ਜਾਣਾ ਗਾ ਅੱਗੇ ਨੂੰ। ਭੁੱਖ ਬਹੁਤ ਲੱਗਿਆ ਸੀ, ਆਪਾਂ ਸੱਤ ਵਜੇ ਤੁਰੇ ਸੀ, ਦਸ ਕੁ ਵੱਜ ਗਏ। ਫਿਰ ਇੱਥੋਂ ਬਾਬੇ ਕੋਲੋਂ ਕੇਲੇ ਖਾਧੇ ਦੋ ਕੁ ਲੈ ਕੇ, ਆਹ ਇੱਕ ਆਲੂ ਬੁਖਾਰਾ ਖਾਧਾ, ਇਹੋ ਜਿਹਾ ਆਲੂ ਬੁਖਾਰਾ ਖਾਧਾ, ਹਿੜਕ ਹੀ ਅੰਦਰ ਲੰਘ ਗਈ ਮੇਰੇ। ਹੁਣ ਪਤਾ ਨਹੀਂ ਕੀ ਚੱਕਰ ਆ, ਆਪਾਂ ਨੂੰ ਤਾਂ ਪਤਾ ਨਹੀਂ, ਅੰਦਰ ਹੀ ਲੰਘ ਗਈ ਹਿੜਕ। ਬਾਬਾ ਕਹਿੰਦਾ ਆਪ ਹੀ ਨਿਕਲ ਜੂ, ਡਰਨ ਦੀ ਲੋੜ ਨਹੀਂ, ਚੱਲ ਦੇਖੀ ਜਾਊ। ਹੁਣ ਹੁਣ ਇੱਥੋਂ ਅੱਗੇ ਚੱਲਦੇ ਆਂ ਜੀ। ਲਓ ਪਿਆਰਿਓ, ਮੰਜੀ ਸਾਹਿਬ ਗੁਰਦੁਆਰੇ ਕੋਲ ਪਹੁੰਚ ਗਏ ਆਪਾਂ ਹੁਣ ਲੁਧਿਆਣਿਓਂ ਚੱਲ ਕੇ। ਆਹ ਲਓ ਪਿਆਰਿਓ, ਇੱਥੋਂ ਦੀ ਅੰਡਰਪਾਸ ਬਣਿਆ ਹੋਇਆ ਗੁਰੂ ਘਰ ਜਾਣ ਲਈ। ਆਹ ਦੇਖੋ, ਇਹ ਕ੍ਰਾਸ ਕਰਕੇ ਗੁਰੂ ਘਰ ਜਾਣ ਲਈ ਆ। ਆਪਾਂ ਹੁਣ ਚੱਲਦੇ ਆਂ, ਜਾ ਕੇ ਲੰਗਰ ਪ੍ਰਸ਼ਾਦਾ ਛਕਦੇ ਆਂ। ਆ ਪਹੁੰਚ ਗਏ ਜੀ ਗੁਰੂ ਘਰ ਮੰਜੀ ਸਾਹਿਬ। ਭੁੱਖ ਵੀ ਆਪਾਂ ਨੂੰ ਬਹੁਤ ਲੱਗੀ ਹੋਈ ਸੀ, ਚਲੋ ਨਾਲੇ ਥੋੜ੍ਹੀ ਜਿਹੀ ਰੈਸਟ ਮਿਲ ਜੂ, ਮੱਥਾ ਟੇਕਦੇ ਆਂ, ਨਾਲੇ ਆਪਾਂ ਢਿੱਡ ਭਰਦੇ ਆਂ। ਅਕਾਲ। ਲਓ ਪਿਆਰਿਓ, ਆ ਆ ਗਏ ਅੰਦਰ ਗੁਰੂ ਘਰ। ਇੱਥੇ ਹੁਣ ਸਾਈਕਲ ਲਾਉਣੇ ਆ ਕਿਤੇ, ਸਾਈਕਲ ਲਾ ਕੇ ਫੇਰ ਦੇਖਦੇ ਆ ਕੀ ਕਰਨਾ। ਲਓ ਪਿਆਰਿਓ, ਸਾਈਕਲ ਨੂੰ ਉਰੇ ਲਾਤਾ ਤਾਲਾ, ਤੇ ਉਹ ਉੱਧਰੋਂ ਆਪਾਂ ਆਏ ਆ, ਉਹ ਦੇਖੋ ਉਹ ਉੱਧਰੋਂ ਆਪਾਂ ਆਏ ਆ, ਤੇ ਆਹ ਲੰਗਰ ਆ, ਇਹ ਲੰਗਰ ਹਾਲ ਆ। ਹੁਣ ਇੱਧਰ ਜਾਣਾ ਆਪਾਂ। ਲਓ ਪਿਆਰਿਓ, ਲੰਗਰ ਹਾਲ 'ਚ ਪਹੁੰਚ ਗਏ, ਹੁਣ ਆਪਾਂ ਚੱਲਦੇ ਹਾਂ ਅੱਗੇ, ਪ੍ਰਸ਼ਾਦਾ ਛਕ ਕੇ ਫਿਰ ਨਿਕਲਦੇ ਹਾਂ। ਲਓ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਕੇ ਮੱਥਾ ਟੇਕ ਕੇ ਚਲੋ ਜੀ ਖਿੱਚ ਤੇ ਆਪਾਂ ਪਾਤੇ ਚੱਲਦੇ ਹੁਣ ਅੱਗੇ ਨੂੰ। ਇਹ ਮੰਜੀ ਸਾਹਿਬ ਗੁਰਦੁਆਰਾ ਸੀਗਾ, ਹੁਣ ਅੱਗੇ ਜਾ ਕੇ ਦੇਖਦੇ ਹਾਂ ਕਿੱਥੇ ਰੁਕਾਂਗੇ, ਕਿੱਥੇ ਦਮ ਲਵਾਂਗੇ। ਆਪਾਂ ਸੱਤ ਵਜੇ ਚੱਲੇ ਸੀ, ਗਿਆਰਾਂ ਕੁ ਵੱਜ ਗਏ, ਚਾਰ ਕੁ ਘੰਟੇ 'ਚ ਉਰੇ ਪਹੁੰਚੇ ਹਾਂ, ਵਿੱਚ ਰੁਕੇ ਵੀ ਬਹੁਤ ਆਪਾਂ, ਘੰਟਾ ਡੇਢ ਘੰਟਾ। ਲਓ ਪਿਆਰਿਓ, ਹੁਣ ਆਪਾਂ ਹਾਈਵੇ ਤੇ ਚੜ੍ਹ ਗਏ। ਪਹਿਲਾਂ ਆਪਾਂ ਸਰਵਿਸ ਲਾਈਨ ਤੋਂ ਦੀ ਜਾ ਰਹੇ ਸੀ, ਜਿਹੜੀ ਇਹਦੇ ਨਾਲ ਸਰਵਿਸ ਲਾਈਨ ਆ ਥੱਲੇ।
ਹੈਗੀ ਤਾਂ ਵੈਸੇ ਸਰਵਿਸ ਲਾਈਨ ਸੇਫ ਆ, ਚਾਹੀਦਾ ਸਰਵਿਸ ਲਾਈਨ ਤੇ ਹੀ ਆ, ਪਰ ਮੈਂ ਉਦੋਂ ਦਾ ਸਰਵਿਸ ਲਾਈਨ ਤੇ ਹੀ ਆਈ ਜਾਂਦਾ, ਥੋੜ੍ਹਾ ਜਿਹਾ ਅੱਕ ਜੇ ਗਿਆ ਸੀ ਕਿਉਂਕਿ ਉੱਧਰ ਆਵਾਜਾਈ ਘੱਟ ਆ। ਮੈਂ ਕਿਹਾ ਮਾੜਾ ਜਿਹਾ ਪੰਦਰਾਂ ਵੀਹ ਮਿੰਟ ਆਹ ਹਾਈਵੇ ਤੇ ਚਲਾ ਲਈਏ। ਇੱਧਰ ਤਾਂ ਗਾਹ ਪੈਂਦਾ ਗੱਡੀਆਂ ਦਾ, ਥੱਲੇ ਜਿਹੜੀ ਸਰਵਿਸ ਲਾਈਨ ਉਹ ਸ਼ਾਂਤ ਆ। ਬਾਈ ਦੂਆ ਥੋੜ੍ਹਾ ਜਿਹਾ ਚਲਾ ਕੇ ਉੱਧਰ ਹੀ ਜਾਂਦਾ ਥੱਲੇ। ਆਪਣੇ ਸਾਡੇ ਮੇਰੇ ਵਰਗੇ ਬੰਦੇ ਜਿਹੜੇ ਸਾਡੇ ਵਰਗੇ ਨੇ, ਇਹਨਾਂ ਨੂੰ ਘਰ ਦੀਆਂ ਟੈਨਸ਼ਨਾਂ ਨਹੀਂ, ਦੁਨੀਆ ਦੀਆਂ ਟੈਨਸ਼ਨਾਂ ਹੁੰਦੀਆਂ। ਹੁਣ ਜਿਵੇਂ ਆਹ ਫੁੱਟ ਆਹ ਵਿੱਚ ਵਿਚਾਲੇ ਜਗ੍ਹਾ, ਇਹਨਾਂ ਨੂੰ ਹੀ ਦੇਖ ਦੇਖ ਦੁਖੀ ਹੋਈ ਜਾਂਦੇ ਆ। ਦੱਸ, ਜਦੋਂ ਹਾਈਵੇ ਬਣਿਆ ਇੱਥੇ ਦਰਖਤ ਨਹੀਂ ਲੱਗਣੇ ਚਾਹੀਦੇ ਸੀ ਕਿ ਨਹੀਂ? ਪੱਟ ਪੱਟ ਇਹਨਾਂ ਨੇ ਸਿੱਟ ਤੇ, ਕਿੰਨਾ ਜੰਗਲ ਚਾਹੀਦਾ ਗਾ ਤੁਸੀਂ ਹਿਸਾਬ ਲਾ ਲਓ। ਤੀਜਾ ਹਿੱਸਾ ਜੰਗਲ ਚਾਹੀਦਾ, ਮਤਲਬ ਪੱਚੀ ਪਰਸੈਂਟ ਜੰਗਲ ਕਿੰਨਾ ਆਪਣੇ ਛੇ ਪਰਸੈਂਟ। ਹੁਣ ਆਹ ਸਾਰੀਆਂ ਸੜਕਾਂ ਖਾਲੀ ਪਈਆਂ ਨੇ, ਦੇਖੋ। ਆਹ ਦੱਸ ਚੱਟਣੇ ਅਸੀਂ ਆਹ ਬੂਟੇ 'ਚ ਜਿਹੜੇ ਲਾਏ ਨੇ। ਤੁਸੀਂ ਨਿੰਮਾ ਲਾਓ, ਬੋਹੜ ਲਾਓ, ਪਿੱਪਲ ਲਾਓ, ਆਵਲੇ ਲਾਓ, ਟਾਹਲੀ ਲਾਓ, ਹੈਂ ਇਹ ਕੰਮ ਤਾਂ ਧਿਆਨ ਹੀ ਨਹੀਂ। ਦੱਸ ਹੁਣ ਇਹੀ ਜਿਹੀਆਂ ਚੀਜ਼ਾਂ ਦੇਖ ਕੇ ਦੁੱਖ ਲੱਗਦਾ। ਫਿਰ ਜਦੋਂ ਪਾਣੀ ਡੋਲਦੇ ਨੇ, ਪਾਣੀ ਵੱਲ ਦੇਖ ਕੇ ਦੁੱਖ ਲੱਗਦਾ। ਹੁਣ ਤੁਸੀਂ ਪੜ੍ਹਿਓ ਤੁਸੀਂ ਮਾੜਾ ਜਿਹਾ, ਜਦੋਂ ਦਰਿਆ ਸੁੱਕਦੇ ਨੇ ਉਹਦੇ 'ਚ ਕੇਰਲਾ ਕਰਨਾਟਕਾ ਦਾ ਦੱਸਿਆ ਹੋਇਆ ਕਿਵੇਂ ਉੱਥੇ ਖੂਹ ਬੰਦ ਹੋ ਗਏ, ਗੁਜਰਾਤ ਦੇ ਵਿੱਚ ਕਿਵੇਂ ਹਜ਼ਾਰ ਹਜ਼ਾਰ ਫੁੱਟ ਤੇ ਬੋਰ ਹੁੰਦਾ ਗਾ, ਪਾਣੀ ਨੂੰ ਤਰਸਦੇ ਨੇ ਲੋਕ। ਆਪਣੇ ਵੀ ਇਹੀ ਹਾਲ ਹੋਣ ਵਾਲਾ ਉਰੇ। ਆ ਲਿਆ ਦਰਖਤਾਂ ਵੱਲ ਕਿਸੇ ਦਾ ਧਿਆਨ ਨਹੀਂ, ਖਾਲੀ ਪਏ ਨੇ ਰੋਡ। ਜੇ ਇਹੀ ਰੋਡ ਭਰ ਦਈਏ ਤਾਂ ਜ਼ਿਆਦਾ ਨਹੀਂ, ਆਪਣਾ ਜਿਹੜਾ ਛੇ ਪਰਸੈਂਟ ਆ ਦਸ ਪਰਸੈਂਟ ਤਾਂ ਜੰਗਲ ਹੋ ਹੀ ਜਾਵੇ। ਲਓ ਪਿਆਰਿਓ, ਆਪਾਂ ਪਹੁੰਚ ਗਏ ਖੰਨੇ। ਆ ਲਓ, ਥੱਲੇ ਦੀ ਆਪਾਂ ਤਾਂ ਨਹੀਂ ਪਾਇਆ, ਫਿਰ ਸ਼ਹਿਰ ਦੇ ਵਿੱਚ ਨਾ ਭੀੜ ਭੜੱਕਾ ਹੁੰਦਾ ਤੇ ਇੱਥੋਂ ਬੱਸਾਂ ਵੀ ਥੱਲੇ ਦੀ ਹੋ ਜਾਂਦੀਆਂ ਨੇ, ਫਿਰ ਸਵਾਰੀਆਂ ਸਵੂਰੀਆਂ ਲਾਉਣੀਆਂ ਹੁੰਦੀਆਂ ਬੱਸਾਂ ਨੇ, ਤਾਂ ਫਿਰ ਇੱਥੋਂ ਮੈਂ ਉੱਪਰ ਦੀ ਚੜ੍ਹਿਆ ਆ। ਜ਼ੋਰ ਤਾਂ ਲੱਗਦਾ ਉੱਪਰ ਦੀ, ਪਰ ਕੋਈ ਨਹੀਂ, ਥੱਲੇ ਫਿਰ ਭੀੜ ਭੜੱਕਾ ਬਹੁਤ ਆ। ਖੰਨਾ ਸ਼ਹਿਰ ਆ, ਉਹ ਅੱਗੇ ਚੌਂਕ ਆ ਖੰਨੇ ਦਾ, ਤੇ ਭੀੜ ਭੜੱਕੇ ਨਾਲੋਂ ਐ ਉੱਪਰ ਦੀ ਸਹੀ ਆ, ਲੰਘ ਜਾਂਗੇ। ਜਦੋਂ ਸ਼ਹਿਰ ਨਿਕਲ ਗਏ ਫੇਰ ਆਪਾਂ ਸਰਵਿਸ ਲਾਈਨ ਤੇ ਪਾ ਲੈਣਾ। ਚਲੋ ਜੀ, ਅਕਾਲ। ਆ ਸਾਰਾ ਮੰਡੀ ਹੈ ਉਹ ਆ ਗੋਬਿੰਦਗੜ੍ਹ, ਬਹੁਤ ਬੁਰਾ ਹਾਲ ਆ ਉਰੇ। ਹਾਂ, ਜੋ ਜਾਮ ਹੀ ਜਾਮ ਲੱਗਿਆ ਪਿਆ, ਇੰਨਾ ਬੁਰਾ ਹਾਲ ਆ। ਅੱਗੇ ਪਿੱਛੋਂ ਸ਼ਹਿਰ ਮੈਂ ਖੰਨਾ ਸ਼ਹਿਰ ਵੀ ਉੱਪਰ ਦੀ ਕ੍ਰਾਸ ਕਰਿਆ। ਆਹ ਮੇਰੇ ਤੋਂ ਪਤਾ ਨਹੀਂ ਕਿਵੇਂ ਗਲਤੀ ਹੋ ਗਈ, ਇੰਨਾ ਮਤਲਬ ਮੱਚਣ ਵਾਲਾ ਹੀ ਕੰਮ ਹੋ ਗਿਆ। ਬਾਹਲਾ ਜਾਮ ਹੁੰਦਾ ਸ਼ਹਿਰਾਂ ਜਾਂ ਤਾਂ, ਮੰਡੀ 'ਚ ਤਾਂ ਟਰੱਕ ਹੀ ਟਰੱਕ ਆ। ਮਸਾਂ ਸਾਹ ਜਿਹਾ ਆਇਆ ਬਾਹਰ ਆ ਕੇ, ਵੀਡੀਓ ਵੀ ਨਹੀਂ ਬਣੀ ਉੱਥੇ, ਇੰਨਾ ਗੁੰਮ ਹੀ ਗੁੰਮ ਹੋ ਗਿਆ। ਗਲਤੀ ਮੇਰੇ ਤੋਂ ਹੋ ਗਈ, ਸ਼ਹਿਰ ਉੱਪਰ ਦੀ ਲੰਘਣਾ ਸੀ, ਪਤਾ ਹੀ ਨਹੀਂ ਲੱਗਿਆ, ਥੱਲੇ ਵੜ ਗਿਆ। ਚਲੋ ਕੋਈ ਨਹੀਂ, ਹੁਣ ਤਾਂ ਨਿਕਲ ਗਿਆ ਸ਼ਹਿਰ ਜਿਹਾ। ਆਹ ਪਿੱਛੇ ਨਾ ਆਹ ਦੇਖੋ ਰੇਹੜੀਆਂ ਜੀਆਂ ਨੇ, ਇੱਥੇ ਸਾਗ ਸੂਗ ਰੋਟੀ ਰਾਟੀ, ਇੱਥੇ ਲੱਸੀ ਪੀ ਕੇ ਹਟੇ ਆ। ਕਿਰਪਾ ਇਹ ਆ ਬਾਬੇ ਦੀ, ਪੈਸੇ ਨਹੀਂ ਆਪ ਪੈਸੇ ਪੂਸੇ ਆਪਣੇ ਤੋਂ ਕੋਈ ਲੈਂਦਾ ਨਹੀਂ। ਲੱਸੀ ਪੀਤੀ, ਮੈਂ ਕਿਹਾ ਬਾਬਾ ਜੀ ਸੇਵਾ, ਕਹਿੰਦੇ ਨਹੀਂ ਜੀ ਜਾਓ। ਬਹੁਤ ਚਿਰ ਦਾ ਕਲੇਜਾ ਜਿਹਾ ਮੱਚੀ ਜਾਂਦਾ ਸੀ, ਐਂ ਜੀ ਕਰਦੇ ਸੀ ਉਹ ਪੀਏ। ਲੱਸੀ ਪੀ ਕੇ ਸ਼ਾਂਤੀ ਜੀ ਆ ਗਈ। ਤੇ ਉੱਤੋਂ ਮੀਂਹ ਵਾਲਾ ਮੌਸਮ ਹੋ ਗਿਆ, ਹੁਣ ਕਿਤੇ ਰੁਕਣਾ ਪਊ ਆਪਾਂ ਨੂੰ। ਜੇ ਨਾ ਰੁਕੇ ਨਾ, ਮੀਂਹ ਨੇ ਭੰਨਤਾ, ਬੁਖਾਰ ਚੜ ਜਾਣਾ, ਕਿਉਂਕਿ ਗਰਮ ਸਰਦ ਹੋ ਜਾਣਾ ਸਰੀਰ। ਆਹ ਦੇਖੋ ਮੌਸਮ ਕਿੱਦਾਂ ਦਾ ਹੋ ਗਿਆ, ਆਹ ਦੇਖੋ। ਉਹ ਪਿਆਰਿਓ, ਆਪਾਂ ਆ ਗਏ ਹੁਣ ਫਤਿਹਗੜ੍ਹ ਸਾਹਿਬ। ਆਹ ਦੇਖੋ, ਆਹ ਪੁਲ ਜਿਹਾ ਕ੍ਰਾਸ ਕਰਕੇ ਉਦੋਂ ਬਾਅਦ ਗੁਰਦੁਆਰਾ ਸਾਹਿਬ ਜਾਣਾ ਆਪਾਂ। ਤੇ ਦੇਖਦੇ ਹਾਂ, ਅੱਜ ਨਾ ਥੱਕ ਜੇ ਵੀ ਬਾਹਲਾ ਹੋ ਗਿਆ, ਪਹਿਲਾ ਦਿਨ ਆ ਨਾ, ਸੱਤਰ ਬੰਦਾ ਸੱਤਰ ਕਿਲੋਮੀਟਰ ਹੀ ਹੋਇਆ। ਦੇਖਦੇ ਹਾਂ, ਨਹੀਂ ਤਾਂ ਇੱਥੇ ਹੀ ਰੁਕਾਂਗੇ। ਹਲੇ ਜਿੱਥੇ ਜਾਣਾ ਜੀ ਆਪਾਂ, ਉਹ ਹਲੇ ਪੈਂਤੀ ਕਿਲੋਮੀਟਰ ਪਿਆ, ਬਾਬਾ ਹਨੂਮਾਨ ਸਿੰਘ ਜੀ ਦਾ ਗੁਰਦੁਆਰਾ। ਹਾਂਜੀ ਪਿਆਰਿਓ, ਆਹ ਬਹਿ ਗਏ ਆਪਾਂ ਇੱਥੇ, ਆਹ ਪਿੱਪਲਾਂ ਜਿਹਾਂ ਦੇ ਕਿਨਾਰੇ ਜੋਤੀ ਸਰੂਪ ਗੁਰਦੁਆਰਾ ਗਾ, ਬਿਲਕੁਲ ਉਹਦੇ ਅੱਗੇ। ਹੁਣੀ ਆ ਕੇ ਬੈਠੇ ਹੀ ਆ, ਜਮਾਂ ਥੱਕੇ ਜੇ ਪਏ ਆ। ਆਏ ਆ ਨਾ, ਅੱਜ ਪਹਿਲਾ ਦਿਨ ਆ, ਪਹਿਲੇ ਦਿਨ ਤਾਂ ਘੜਮੱਸ ਪੈਂਦਾ ਹੀ ਹੁੰਦਾ, ਕਿਉਂਕਿ ਸਰੀਰ ਉਹੇ ਜਿਹਾ ਢਲਿਆ ਨਹੀਂ ਹੁੰਦਾ। ਘਰੇ ਤਾਂ ਆਪਾਂ ਪੰਦਰਾਂ ਕਿਲੋਮੀਟਰ, ਬਾਰਾਂ ਪੰਦਰਾਂ ਕਿਲੋਮੀਟਰ ਸਾਈਕਲ ਚਲਾਉਣੇ ਆ, ਠੀਕ ਆ। ਹੁਣ ਹੌਲੀ ਹੌਲੀ ਇੱਕ ਦੋ ਤਿੰਨ ਦਿਨ ਲੱਗਣਗੇ, ਫੇਰ ਸਰੀਰ ਢਲੂਗਾ। ਜਿਵੇਂ ਅੱਜ ਸੱਤਰ ਸੱਤਰ ਕਿਲੋਮੀਟਰ ਸਾਈਕਲ ਚੱਲਿਆ, ਸੱਤਰ ਬਹੱਤਰ, ਤੇ ਕੱਲ੍ਹ ਨੂੰ ਵੀ ਇੰਨਾ ਕੀ ਚੱਲੂ, ਫਿਰ ਹੌਲੀ ਹੌਲੀ ਅੱਗੇ ਜਾ ਕੇ ਸਰੀਰ ਢਲੀ ਜਾਊ। ਅੱਗੇ ਠੰਡ ਵੀ ਆਈ ਜਾਣੀ ਆ ਨਾ, ਅੱਜ ਤਾਂ ਗਰਮੀ ਸੀਗੀ। ਇਹ ਹੈਗੀ ਆ ਪਿਆਰਿਓ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਤੇ ਆਹ ਆਪਾਂ ਨੂੰ ਹਾਲ ਮਿਲਿਆ। ਇਹ 'ਚ ਦੋ ਸਿੰਘ ਹੋਰ ਨੇ, ਦੋ ਸਿੰਘ ਹੋਰ ਨੇ। ਆਹ ਨਾਲ ਬਾਥਰੂਮ ਆ। ਇੰਨਾ ਕੁ ਤਾਂ ਆਪਾਂ ਨੂੰ ਮਹਿਲ ਆ, ਮਹਿਲ ਜੇ ਇੰਨਾ ਕੁ ਮਿਲ ਜੇ, ਮਹਿਲ ਵਰਗਾ ਇਹ, ਕਿਉਂਕਿ ਆਪਾਂ ਤਾਂ ਟੈਂਟਾਂ 'ਚ ਰਾਤਾਂ ਕੱਟਣ ਵਾਲੇ ਆ। ਇਹ ਜੋਤੀ ਸਰੂਪ ਗੁਰਦੁਆਰੇ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ, ਥੋੜ੍ਹਾ ਜਿਹਾ ਅੱਗੇ ਜਾ ਕੇ ਸਥਾਨ ਆ ਇੱਕ ਮਹਾਂਪੁਰਸ਼ ਦਾ, ਉੱਥੇ ਮਿਲਿਆ ਇਹ ਆਪਾਂ ਨੂੰ ਹਾਲ। ਆ ਵਧੀਆ ਪੱਖਾ ਲੱਗਿਆ ਹੋਇਆ, ਆਰਾਮ ਨਾਲ ਸੌਵਾਂਗੇ। ਸਵੇਰੇ ਉੱਠ ਕੇ ਆਪਣਾ ਸਾਜਰੇ ਇਸ਼ਨਾਨ ਕਰਕੇ ਚਲੋ ਜੀ, ਅੱਗੇ ਚਾਲੇ ਪਾ ਦਾਂਗੇ। ਆ ਸਮਾਨ ਸਾਰਾ ਲਾ ਲਿਆ ਸਾਈਕਲ ਤੋਂ। ਲਾਹੁਣ ਨੂੰ ਤਾਂ ਥੋੜ੍ਹਾ ਹੀ ਟਾਈਮ ਲੱਗਦਾ, ਪੰਦਰਾਂ ਕੁ ਮਿੰਟ ਲੱਗਦੇ ਆ ਲਾਹੁਣ ਨੂੰ, ਅਤੇ ਰੱਖਣ ਨੂੰ ਟਾਈਮ ਲੱਗ ਜਾਂਦਾ। ਰੱਖਣ ਨੂੰ ਮੰਨ ਕੇ ਚਲੋ ਅੱਧਾ ਘੰਟਾ ਲੱਗ ਜਾਂਦਾ। ਚਲੋ ਜੀ, ਹੁਣ ਬਾਹਰ ਤੁਹਾਨੂੰ ਦਿਖਾਉਣੇ ਆ ਸਥਾਨ, ਫੇਰ ਮਿਲਦੇ ਆ। ਇੱਥੇ ਰੁਕੇ ਹੋਏ ਆ ਆਪਾਂ। ਇਹ ਆਪਣਾ ਮਹਾਂਪੁਰਸ਼ਾਂ ਦਾ ਸਥਾਨ ਆ, ਗੁਰਦੁਆਰਾ ਜੋਤੀ ਸਰੂਪ ਤੋਂ ਥੋੜ੍ਹਾ ਜਿਹਾ ਅੱਗੇ ਆ ਗਿਆ। ਦੇਖੋ ਆ ਪਿੱਛੇ ਗੁਰਦੁਆਰਾ ਜੋਤੀ ਸਰੂਪ ਆ ਆਹ, ਤੇ ਬਿਲਕੁਲ ਥੋੜ੍ਹਾ ਜਿਹਾ ਅੱਗੇ ਹੀ ਆ ਇਹਦੇ। ਇਹ ਚੰਡੀ ਉਹ ਚੰਡੀਗੜ੍ਹ ਨੂੰ ਜਿਹੜਾ ਰੋਡ ਜਾਂਦਾ ਮੋਹਾਲੀ ਨੂੰ, ਫਤਿਹਗੜ੍ਹ ਸਾਹਿਬ ਤੋਂ, ਉਹਦੇ ਉੱਤੇ ਹੀ ਆ। ਬਸ ਇੱਥੇ ਆਪਾਂ ਟਿਕਾਣਾ ਕਰਿਆ, ਕਿਉਂਕਿ ਅੱਜ ਥੋੜ੍ਹਾ ਜਿਹਾ ਥੱਕ ਗਏ ਸੀ। ਸੱਤਰ ਬਹੱਤਰ ਬਹੱਤਰ ਜਾਂ ਪਝੱਤਰ ਕਿਲੋਮੀਟਰ ਚੱਲਿਆ ਸਾਈਕਲ, ਕਿਉਂਕਿ ਪਹਿਲਾ ਦਿਨ ਸੀ। ਪਹਿਲੇ ਦਿਨ ਤਾਂ ਐਂ ਹੀ ਹੁੰਦਾ ਗਾ, ਕਿਉਂਕਿ ਆਪਾਂ ਕਿਹੜਾ ਹੁਣ ਇੰਨੇ ਦਿਨਾਂ ਦਾ ਚਲਾਇਆ ਸਾਈਕਲ। ਹੁਣ ਹੌਲੀ ਹੌਲੀ ਦੋ ਤਿੰਨ ਦਿਨ ਲੱਗਣਗੇ ਢਲਣ ਨੂੰ। ਦੋ ਤਿੰਨ ਦਿਨਾਂ ਤੋਂ ਬਾਅਦ, ਉਦੋਂ ਬਾਅਦ ਫਿਰ ਆਪਾਂ ਠੰਡ 'ਚ ਚਲੇ ਜਾਣਾ। ਅੱਜ ਹੈ ਵੀ ਗਰਮੀ ਸੀਗੀ, ਬਹੁਤ ਗਰਮੀ ਸੀ। ਠੰਡ 'ਚ ਚਲੇ ਜਾਣਾ, ਫੇਰ ਨਹੀਂ ਕੋਈ ਦਿੱਕਤ ਆਉਣੀ ਹੈਗੀ, ਫੇਰ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਆਹ ਸਥਾਨ ਬਣਿਆ ਹੋਇਆ ਆਹ ਵਾਲਾ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਹਲੋ ਪਿਆਰਿਓ, ਉਹ ਰਹਿ ਗਿਆ ਗੁਰੂ ਘਰ ਜੋਤੀ ਸਰੂਪ। ਆਣ ਮਾਹੌਲ ਹੋ ਗਿਆ, ਮੀਂਹ ਜਿਹਾ ਪੈਣ ਲੱਗ ਗਿਆ। ਆਹ ਦੇਖੋ ਕਣੀਆਂ ਜੀਆਂ। ਆਹ ਲੋ ਫੌਜੋ, ਆਹ ਗੁਰੂ ਘਰ ਵੀ ਜਾ ਆਈਏ ਹੁਣ। ਆਹ ਦੇਖੋ ਕਿੰਨੀ ਰਮਣੀਕ ਜਗ੍ਹਾ, ਬਰੋਟੇ ਲੱਗੇ ਹੋਏ। ਇੱਥੇ ਪਹਿਲਾਂ ਮੈਂ ਉਰੇ ਦੁਪਹਿਰੇ ਜਦੋਂ ਤੁਹਾਨੂੰ ਗੱਲ ਕਰੀ ਸੀ, ਇੱਥੇ ਬੈਠਾ ਸੀ ਮੈਂ, ਬਰੋਟਿਆਂ ਥੱਲੇ ਬਹਿ ਕੇ ਦਮ ਲਿਆ ਸੀ। ਚਲੋ ਫੌਜੋ, ਬਾ ਹੁਣ ਆਪਾਂ ਇੱਥੇ ਮੱਥਾ ਟੇਕ ਕੇ ਫਿਰ ਆਪਾਂ ਅੱਜ ਦੀ ਦਿਨ ਦੀ ਸਮਾਪਤੀ ਕਰ ਦੇਣੀ ਆ। ਅੱਜ ਤਾਂ ਥੋੜ੍ਹੀ ਜਿਹੀ ਸੀਗੀ ਬਸ, ਘਰੋਂ ਇੱਥੇ ਹੀ ਆਏ ਆ। ਕੱਲ੍ਹ ਦਾ ਦਿਨ ਵੀ ਥੋੜ੍ਹਾ ਹੋ ਸਕਦਾ ਐਂ ਹੋਵੇ, ਪਰਸੋਂ ਪੁਰਸੋਂ ਤੋਂ ਵਧੀਆ ਨਜ਼ਾਰੇ ਸਫ਼ਰ ਹੋਊਗਾ ਆਪਣਾ। ਆ ਲਓ ਸਾਧ ਸੰਗਤ ਜੀ, ਇਹ ਸਰੋਵਰ ਆ ਗੁਰਦੁਆਰਾ ਜੋਤੀ ਸਰੂਪ ਦਾ, ਦੇਖੋ। ਆ ਲਓ ਪਿਆਰਿਓ, ਇੱਧਰ ਲੰਗਰ ਹਾਲ ਆ, ਇਹ ਲੰਗਰ ਹਾਲ ਆ ਸਾਰਾ। ਉਧਰੋਂ ਇਧਰੋਂ ਐ ਐਂਟਰੀ ਆ। ਆ ਡਿਉੜੀ ਚੋਂ ਆਪਾਂ ਅੰਦਰ ਆਉਣਾ। ਉਹ ਕੜਾਹ ਪ੍ਰਸਾਦ ਦੀਆਂ ਪਰਚੀਆਂ ਨੇ। ਆਹ ਲਓ ਪਿਆਰਿਓ, ਇੱਥੇ ਆਪਣੇ ਸਿੰਘ ਬੈਠੇ ਨੇ। ਆ ਨਿਸ਼ਾਨ ਸਾਹਿਬ ਲੱਗਿਆ ਨਾ, ਇਹਦੇ ਵਿੱਚ ਸਿੰਘ ਬੈਠੇ ਨੇ ਦੋ ਮਸਤਾਨੇ। ਉਹ ਮਸਤਾਨੇ ਸਿੰਘ ਨੇ। ਹੁਣ ਖਾਸਾ ਚਿਰ ਉਹਨਾਂ ਨਾਲ ਗੱਲਾਂ ਕਰੀਆਂ ਬਹਿ ਕੇ।
ਆਹ ਡੇਰਾ ਇਹਨਾਂ ਦਾ, ਕੱਪੜੇ ਲੀੜੇ ਪਏ ਨੇ। ਆਹ ਦੇਖੋ, ਆਹ ਸਿੰਘ ਬਾਣੀ ਪੜ੍ਹ ਰਿਹਾ ਹੈ ਨਾ, ਆਨੰਦ। ਇੱਥੇ ਸੌਂਦੇ ਨੇ ਉਹ, ਆਹ ਦੇ ਗੱਦੇ ਪਏ। ਮੈਂ ਵੀ ਹੁਣ ਦੇਖਿਆ, ਨਹੀਂ ਤਾਂ ਮੈਂ ਵੀ ਉਰੇ ਹੀ ਟੈਂਟ ਲਾ ਲੈਣਾ ਸੀ, ਆਨੰਦ ਆਉਣਾ ਸੀ ਉਰੇ। ਆਹ ਦੇਖੋ, ਆਹ ਕਿੰਨੇ ਪੁਰਾਣੇ ਭਰੋਟੇ ਨੇ, ਕਿੰਨਾ ਆਨੰਦ ਆਉਣਾ ਸੀ ਉਰੇ ਟੈਂਟ ਲਾਉਣ ਦਾ। ਠੰਡੀ ਠੰਡੀ ਹਵਾ, ਜਿਵੇਂ ਏਸੀ ਚੱਲਦਾ ਐਂ ਚੱਲਦੀ ਆ। ਆਹ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਦਾ ਦਿਨ ਦੀ ਆਪਾਂ ਸਮਾਪਤੀ ਕਰਨ ਲੱਗੇ ਆ ਹੁਣ। ਅੱਜ ਆਪਾਂ ਲੁਧਿਆਣੇ ਤੋਂ ਚੱਲ ਕੇ ਉਰੇ ਫਤਿਹਗੜ੍ਹ ਸਾਹਿਬ ਸਰਹੰਦ ਇੱਥੇ ਪਹੁੰਚੇ ਆਂਗੇ ਤੇ ਅੱਜ ਦੇ ਛੋਟੀ ਜਿਹੀ ਵੀਡੀਓ ਹੀ ਬਣਾ ਬਣੀ ਆ। ਅੱਜ ਤਾਂ ਆਉਣਾ ਹੀ ਸੀਗਾ ਤੇ ਹੁਣ ਕੱਲ੍ਹ ਨੂੰ ਇੱਥੋਂ ਚਾਲੇ ਪਾਵਾਂਗੇ। ਅੱਜ ਸਾਈਕਲਾਂ 'ਚ ਆਇਆ, ਅੱਜ ਗਰਮੀ ਸੀ, ਥੋੜ੍ਹਾ ਘੱਟ ਵੀ ਚੱਲਿਆ ਸਾਈਕਲ, ਉਹੀ ਸੱਤਰ ਪਝੱਤਰ ਕਿਲੋਮੀਟਰ ਚੱਲਿਆ। ਚਲੋ ਜੀ, ਹੁਣ ਪਿਆਰਿਓ ਆਪਾਂ ਕੱਲ੍ਹ ਦੇ ਸਫ਼ਰ 'ਤੇ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।